ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਠਾਕ ਆ। ਤੇ ਅੱਜ ਆਪਾਂ ਬਣਾਉਣ ਲੱਗੇ ਆ ਪੰਜੀਰੀ, ਤੇ ਇਹਦੇ ਵਿੱਚ ਸੂਜੀ ਤੇ ਭੁੱਜੇ ਹੋਏ ਛੋਲੇ ਮਿਕਸ ਨੇ ਤੇ ਖੰਡ, ਇਹ ਮਿਕਸ ਹੈ ਇਹਦੇ ਵਿੱਚ। ਤੇ ਆਪਾਂ ਮਤਲਬ ਇਹਦੇ ਵਿੱਚ ਘੱਟ ਹੁੰਦਾ ਮਿੱਠਾ, ਉਸ ਹਿਸਾਬ ਨਾਲ ਥੋੜਾ ਜਿਹਾ ਆਪਾਂ ਆਪਦੇ ਕੋਲੋਂ ਪਾਵਾਂਗੇ। ਤੇ ਆਪਾਂ ਪਾਵਾਂਗੇ ਇਹਦੇ ਵਿੱਚ ਮਿਸ਼ਰੀ, ਮਿਸ਼ਰੀ ਪੀਹ ਕੇ ਪਾਵਾਂਗੇ, ਠੀਕ ਆ। ਤੇ ਮਿਸ਼ਰੀ ਲਈ ਆਪਾਂ ਧਾਗੇ ਵਾਲੀ ਮਿਸ਼ਰੀ ਪਾਵਾਂਗੇ। ਵਧੀਆ ਇਹ ਤੋੜ ਕੇ ਇਹਨੂੰ ਕਰ ਲੈਂਦੇ ਹਾਂ ਛੋਟੀ ਛੋਟੀ। ਤੇ ਥੋੜਾ ਥੋੜਾ ਸਮਾਨ ਆਪਾਂ ਦੂਸਰਾ ਪਾਵਾਂਗੇ, ਕਿਉਂਕਿ ਹੁਣ ਗਰਮੀ ਆ ਚੁੱਕੀ ਆ। ਵੈਸੇ ਸਾਡੇ ਹਜੇ ਗਰਮੀ ਇੰਨੀ ਨਹੀਂ ਹੋਈ, ਹਲੇ ਸਾਡੇ ਗਰਮੀ ਹਲੇ ਇੰਨੀ ਨਹੀਂ ਹੋਈ, ਕਿਉਂਕਿ ਬਾਰਿਸ਼ ਹੋ ਜਾਂਦੀ ਆ ਦੂਜੇ ਤੀਜੇ ਦਿਨ। ਤੇ ਆਪਾਂ ਤੁਹਾਨੂੰ ਦਿਖਾਉਣੇ ਕੀ ਕੀ ਪਾਉਣੇ ਆ। ਲੈ ਲਈ ਆਪਾਂ ਮਿਸ਼ਰੀ, ਇਹਨੂੰ ਪੀਹ ਲਾਂਗੇ, ਮੇਰੇ ਹੱਥ ਗਿੱਲੇ ਸੀ। ਤੇ ਇੱਧਰ ਆਪਾਂ ਲਏ ਆ ਮਗਜ, ਬਦਾਮ ਤੇ ਹਰੇ ਮਗਜ। ਇਹ ਲਈ ਆਪਾਂ ਸੌਂਫ। ਇਹ ਆਪਾਂ ਪਾ ਲੈਣੇ ਪਲੇਟ ਦੇ ਵਿੱਚ ਸਾਰਾ ਸਮਾਨ ਪੀਸਣ ਵਾਸਤੇ ਆਪਾਂ ਕੱਢ ਲਿਆ, ਮਿਕਸੀ ਕੱਢ ਲਈ। ਲਓ ਜੀ, ਹਰੇ ਮਗਜ, ਸੌਂਫ, ਆ ਜਿਹੜੇ ਆਪਣੇ ਹੁੰਦੇ ਆ ਪੇਠੇ ਦੇ ਮਗਜ, ਪੇਠੇ ਦੇ ਬੀਜ ਹੁੰਦੇ ਆ, ਇਹ ਵੀ ਠੰਡੇ ਹੁੰਦੇ ਆ। ਤੇ ਇਹ ਲਏ ਆਪਾਂ ਬਦਾਮ ਥੋੜੇ। ਇੱਧਰ ਆਪਾਂ ਪਾ ਲਈ ਮਿਸ਼ਰੀ। ਹੁਣ ਆਪਾਂ ਇਹ ਲੈਨੇ ਪੀਹ, ਤੇ ਮਿਸ਼ਰੀ ਨੂੰ ਫਿਰ ਆਪਾਂ ਨਾ ਛਾਣ ਲਾਂਗੇ, ਕਿਉਂਕਿ ਇਹ ਧਾਗੇ ਵਾਲੀ ਵਿੱਚ ਧਾਗਾ ਹੋਊਗਾ। ਤੇ ਥੋੜਾ ਥੋੜਾ ਸਮਾਨ ਪਾ ਕੇ ਆਪਾਂ ਬਣਾ ਲਾਂਗੇ, ਕਿਉਂਕਿ ਹਜੇ ਮੌਸਮ ਠੀਕ ਆ, ਖਾਧੀ ਜਾ ਸਕਦੀ ਆ। ਨਾਲੇ ਆਪਾਂ ਬਾਹਲੀਆਂ ਕੋਈ ਗਰਮ ਚੀਜ਼ਾਂ ਨਹੀਂ ਪਾਈਆਂ ਇਹਨਾਂ ਦੇ ਵਿੱਚ। ਉਧਰ ਵਿਰਾਜ ਪਾਈ ਜਾਂਦਾ ਰੌਲਾ ਤੇ ਆਪਦੀ ਮੰਮਾ ਕੋਲੇ ਭੱਜ ਭੱਜ ਕੇ ਮੇਰੇ ਕੋਲ ਨੂੰ ਆ ਰਿਹਾ ਵੀ ਦਾਦੀ ਚੱਕੇ ਮੈਨੂੰ। ਤੇ ਇੱਕ ਭੈਣ ਆ, ਉਹ ਸਾਨੂੰ ਪੁੱਛਦੇ ਆ ਵੀ ਤੁਸੀਂ ਹਾਂਗਕਾਂਗ 'ਚ ਕਿੱਥੇ ਰਹਿੰਦੇ ਆ। ਅਸੀਂ ਰਹਿੰਦੇ ਆ ਜੀ ਥਿੰਸੋਈ ਵਾਈ, ਜੀਨ ਲੌਂਗ ਦੇ ਕੋਲੇ। ਹਾਂਜੀ, ਤੇ ਮੇਰਾ ਨਾਂ ਰਾਜਪਾਲ ਕੌਰ ਆ। ਤੇ ਉਹ ਵੀ ਹੋ ਸਕਦਾ ਮੇਰੇ ਖਿਆਲ ਉਹ ਭੈਣ ਹਾਂਗਕਾਂਗ 'ਚ ਰਹਿੰਦੇ ਸੀ, ਹੁਣ ਪਤਾ ਨਹੀਂ ਇੰਡੀਆ ਚਲੇ ਗਏ ਪੱਕੇ ਜਾਂ ਹੋਰ ਕਿਸੇ ਕੰਟਰੀ 'ਚ ਚਲੇ ਗਏ। ਤੇ ਉਹਨਾਂ ਦਾ ਕੱਲ ਮੈਸੇਜ ਆਇਆ ਹੋਇਆ ਸੀ। ਲਓ ਜੀ, ਮਿਸ਼ਰੀ ਆਪਾਂ ਪੀਹ ਲਈ, ਹੁਣ ਇਹਨੂੰ ਆਪਾਂ ਛਾਣ ਲੈਂਦੇ ਹਾਂ। ਜੋ ਵੀ ਇਹਦੇ ਵਿੱਚ ਧਾਗੇ ਹੋਏ ਨਿਕਲ ਜਾਣਗੇ। ਤੇ ਉਸ ਭੈਣ ਨੇ ਕਮੈਂਟ ਕੀਤਾ ਸੀ ਵੀ ਅਸੀਂ ਵੀ ਹਾਂਗਕਾਂਗ 'ਚ ਰਹਿੰਦੇ ਸੀ, ਤੇ ਹੁਣ ਪਤਾ ਨਹੀਂ ਉਹ ਕਿਹੜੀ ਕੰਟਰੀ 'ਚ ਨੇ। ਲਓ ਜੀ, ਸਾਰਾ ਸਮਾਨ ਵੀ ਹੋ ਗਿਆ ਗ੍ਰੈਂਡ। ਇਹਨੂੰ ਵੀ ਆਪਾਂ ਪਾ ਲੈਂਦੇ ਆ। ਅਈਆ, ਡੁੱਲ ਗਿਆ ਥੋੜਾ ਜਿਹਾ, ਛੱਲ ਵੱਜ ਗਈ। ਇਹ ਆਪਾਂ ਪੀਹ ਕੇ ਰੱਖ ਲਈ। ਤੇ ਆਪਾਂ ਆਟਾ ਹੀ ਪਾਵਾਂਗੇ ਕਣਕ ਦਾ, ਕਿਉਂਕਿ ਉਹਦੇ ਵਿੱਚ ਛੋਲੇ ਤਾਂ ਪਹਿਲਾਂ ਹੀ ਪਾਏ ਹੋਏ ਆ।
ਚਲੋ ਹੁਣ ਆਪਾਂ ਬਣਾ ਲਈਏ ਪੰਜੀਰੀ, ਫਿਰ ਮਿਲਦੇ ਹਾਂ। ਇੱਧਰ ਵੇਖੋ ਮਾਂ ਪੁੱਤ ਕਿਵੇਂ ਬੈਠਾ ਆਵਦੀ ਮਾਂ ਨੂੰ ਢਾਈ ਬੈਠਾ ਓਏ, ਢਾਈ ਬੈਠਾ ਮੰਮਾ ਨੂੰ। ਮੈਂ ਨਹੀਂ ਫੜਨਾ, ਬਸ ਉਦੋਂ ਹੀ ਉਦੋਂ ਹੀ। ਮੰਮਾ ਕੋਲੇ ਰਹੋ, ਮੰਮਾ ਕੋਲੇ, ਮੰਮਾ ਕੋਲੇ ਰਹੋ, ਮੰਮਾ ਕੋਲੇ ਰਹੋ। ਵੇਖਾ ਵੇਖਾ ਕਾਕਾ ਸਾਡਾ, ਦੇਖੋ ਬੜਾ ਖਰਾਬ ਕਾਕਾ ਬਈ ਇਹ ਸਾਡਾ। ਇੱਕ ਸੁੱਤਾ ਉੱਠਿਆ ਵੀ ਬਸ ਦਾਦੀ ਚੱਕੀ ਰੱਖੇ ਮੈਨੂੰ। ਉਹ ਇੱਧਰ ਕਰੋ, ਇੱਧਰ ਸਾਰਿਆਂ ਨੂੰ ਕਹੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ, ਫਤਿਹ ਬੁਲਾਓ। ਹਾਂਜੀ, ਸਤਿ ਸ਼੍ਰੀ ਅਕਾਲ ਬੁਲਾਓ, ਫਤਿਹ ਬੁਲਾਓ ਸਾਰਿਆਂ ਨੂੰ। ਹਾਂਜੀ ਹਾਂਜੀ, ਕਹੋ ਵੀ ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਜਰੂਰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਜਿਉਂਦੇ ਵਸਦੇ ਰਹੋ। ਵਿਰਾਜ ਸਿੰਘ ਇੱਧਰ ਕਹੋ, ਕਹੋ ਇੱਧਰ ਦੇਖੋ ਹੁਣ ਬਸ। ਕੀ ਗੱਲ, ਕੀ ਗੱਲ, ਕੀ ਗੱਲ ਸੀ? ਨੋਟੀ ਕਾਕਾ, ਨੋਟੀ ਕਾਕਾ ਸੀ। ਨਹੀਂ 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 ਬਈ, ਸਿਆਣਾ ਸਿਆਣਾ ਸਿਆਣਾ। Okay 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 okay. ਆਪਾਂ ਇੱਧਰ ਕੜਾਹੀ ਰੱਖਤੀ, ਹੁਣ ਆਪਾਂ ਵਿਰਾਜ ਨੂੰ ਫੜਾਉਨੇ ਆ। ਇਹ ਟਰਾਈ ਪਲਾਈ ਦੀ ਕੜਾਹੀ ਆ। ਵਿਰਾਜ ਨੂੰ ਫੜਾਉਣੇ, ਜਸਪ੍ਰੀਤ ਨੂੰ। ਆਪਾਂ ਪਾਉਣੇ ਘਿਓ। ਐਵੇਂ ਤਾਂ ਇਹਦੇ ਵਿੱਚੋਂ ਨਿਕਲਦਾ ਸਾਰਾ ਸਮਾਨ, ਇਹ ਆਪਾਂ ਪਲੇਟ 'ਚ ਕੱਢ ਲੈਂਦੇ ਆ। ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ, ਬਹੁਤ ਜ਼ਿਆਦਾ। ਅਸੀਂ ਅੱਗੇ ਇੱਕ ਵਾਰੀ ਬਣਾ ਕੇ ਖਾ ਚੁੱਕੇ ਹਾਂ, ਥੋੜ੍ਹਾ ਜਿਹਾ ਬਾਅਦ 'ਚ ਪਾ ਲੈਂਦੇ ਹਾਂ। ਜਸਪ੍ਰੀਤ, ਮੈਂ ਬਣਾ ਲਾਂ ਤੇ ਫਿਰ ਰੋਟੀ ਪਕਾਉਣੇ ਆਪਾਂ। ਤੇ ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਕਾਲੀ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਕਾਲੀ ਮਿਰਚ, ਜ਼ਿਆਦਾ ਨਹੀਂ ਪਾਉਂਦੇ। ਹਾਂਜੀ, ਇੰਨੀ ਕੁ ਆਪਾਂ ਪਾਵਾਂਗੇ ਕਾਲੀ ਮਿਰਚ। ਸਤਨਾਮ ਵਾਹਿਗੁਰੂ ਜੀ। ਇਹ ਜੀ ਆਪਣਾ ਘਿਓ ਦੇਸੀ ਘਰ ਦਾ। ਹੋਰ ਪਾਵਾਂਗੇ, ਇਹ ਤਾਂ ਥੋੜ੍ਹਾ ਆ। ਲਓ ਜੀ, ਅੱਧਾ ਕੁ ਕਿਲੋ ਦੇ ਨੇੜੇ ਆਪਾਂ ਪਾਵਾਂਗੇ ਆਟਾ। ਬਸ ਇੰਨੀ ਕੁ ਬਣਾਵਾਂਗੇ ਜਿਹੜੀ, ਕਿਉਂਕਿ ਗਰਮੀ ਜ਼ਿਆਦਾ ਵਧਣ ਤੋਂ ਪਹਿਲਾਂ ਪਹਿਲਾਂ ਆਪਣੀ ਇਹ ਪੰਜੀਰੀ ਖਤਮ ਹੋ ਜਾਏ। ਘਿਓ ਦੀ ਲੋੜ ਪਈ ਤਾਂ ਹੋਰ ਪਾਵਾਂਗੇ। ਵੈਸੇ ਆਪਾਂ ਇਹ ਸੁੱਕ ਭਰੂਰੀ ਜਿਹੀ ਬਣਾਵਾਂਗੇ, ਬਾਹਲੀ ਨਹੀਂ, ਬਿਲਕੁਲ ਘੱਟ ਗੈਸ ਰੱਖ ਕੇ। ਕਾਫੀ ਆਪਣਾ ਆਟਾ ਜਿਹੜਾ ਇਹ ਭੁੰਨਿਆ ਗਿਆ, ਲਾਲ ਹੋਣ ਲੱਗ ਗਿਆ। ਤੇ ਬਸ ਇਹਦੀ ਭੁੰਨੇ ਦੀ ਨਿਸ਼ਾਨੀ ਇਹੋ ਹੀ ਹੁੰਦੀ ਆ ਕਿ ਇਹਦੇ ਚੋਂ ਜਦੋਂ ਸਮੈਲ ਆਉਣ ਲੱਗ ਜਾਂਦੀ ਹੈ, ਕਲਰ ਚੇਂਜ ਹੋ ਜਾਂਦਾ ਹੈ ਨਾ, ਤਾਂ ਸਮਝ ਲਓ ਵੀ ਆਟਾ ਆਪਣਾ ਭੁੰਨਣਾ ਸ਼ੁਰੂ ਹੋ ਗਿਆ।
ਤੇ ਇਹ ਵੀਡੀਓ ਤੁਹਾਡੇ ਤੱਕ ਆਊਗੀ ਸੈਟਰਡੇ, ਸ਼ਨੀਵਾਰ ਤੱਕ ਇਹ ਵੀਡੀਓ ਆਊਗੀ। ਜਿੰਨੇ ਵੀ ਭੈਣ ਭਰਾ ਵੇਖਦੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਾਂ ਹੁਣ ਬਣਾ ਲਈਏ ਜੀ, ਫਿਰ ਮਿਲਦੇ ਹਾਂ। ਬਾਹਲੀਆਂ ਗਰਮ ਚੀਜ਼ਾਂ ਨਾ ਪਾਓ, ਜਿਵੇਂ ਸੌਗੀ ਹੋ ਗਈ, ਅਖਰੋਟ ਹੋ ਗਏ, ਤੇ ਬਦਾਮ ਵੀ ਆਪਾਂ ਥੋੜ੍ਹੇ ਜਿਹੇ ਪਾਏ ਆ, ਜ਼ਿਆਦਾ ਨਹੀਂ ਪਾਏ। ਤੇ ਕਾਜੂ ਆਪਣੇ ਕੋਲੇ ਹੈ ਨਹੀਂ ਸੀ, ਉਹ ਆਪਾਂ ਨਹੀਂ ਪਾਏ। ਬਸ ਲਿਆਉਣ ਦੀ ਘਾਲੋਂ ਹੋ ਗਈ। ਬਸ ਘੱਟ ਗੈਸ ਕਰਕੇ ਹੀ ਭੁੰਨਣਾ ਆਟਾ। ਜੇ ਜ਼ਿਆਦਾ ਗਰਮ ਚੀਜ਼ਾਂ ਨਾ ਹੋਣ ਤਾਂ ਫਿਰ ਖਾਧੀ ਵੀ ਜਾ ਸਕਦੀ ਆ, ਕੋਈ ਐਡੀ ਗੱਲ ਨਹੀਂ ਗੀ। ਤੇ ਵੈਸੇ ਮੌਸਮ ਠੀਕ ਆ ਹਲੇ। ਲਓ ਜੀ, ਆਟਾ ਗਿਆ ਭੁੰਨਿਆ ਸਾਰਾ। ਹੁਣ ਆਪਾਂ ਪਾ ਦਿੰਦੇ ਆ ਸਮਾਨ। ਆ ਜਸਪ੍ਰੀਤ, ਪਾਈ ਵਿੱਚ ਇਹਦੇ। ਪਾ ਦੇ, ਪਾ ਦੇ, ਪਾ ਦੇ। ਉਹ ਦੂਜਾ ਸਮਾਨ ਆਪਾਂ ਥੋੜਾ ਜਿਹਾ ਬਾਅਦ ਚ ਪਾਉਂਦੇ ਆ।
ਹਾਂਜੀ।
ਬਸ ਪਿੱਛੇ ਕਰ, ਪਿੱਛੇ ਕਰਦੇ, ਨਾਲ ਨਾ ਲੱਗ ਜੇ। ਬਹੁਤ ਸੋਹਣਾ ਆਟਾ ਭੁੱਜ ਗਿਆ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਸਾਡਾ ਛੋਟਾ ਬੇਟਾ ਆਇਆ ਹੋਇਆ ਤੇ ਉਹ ਹੁਣ ਚਾਚਾ ਭਤੀਜਾ ਗਏ ਆ ਥੱਲੇ ਪਾਰਕ ਖੇਡਣ। ਨਹੀਂ ਤੇ ਵਿਰਾਜ ਬਸ ਘਰੇ ਮੈਨੂੰ ਆਹ ਵੀ ਚੱਕ ਲਓ, ਆਹ ਜਾਣਾ ਚੱਕ ਲਓ, ਆਹ ਜਾਣਾ ਚੱਕ ਲਓ, ਇਦਾਂ ਹੀ ਕਰਦਾ ਰਹਿੰਦਾ। ਉਹਨਾਂ ਨੂੰ ਹੁਣ ਥੱਲੇ ਭੇਜਿਆ ਵੀ ਤੁਸੀਂ ਥੋੜਾ ਘੁੰਮ ਆਓ। ਚਲਿਆ ਜਾਂਦਾ, ਉਹਦੇ ਕੋਲੇ ਬਿਲਕੁਲ ਵੀ ਓਪਰਾ ਨਹੀਂ ਕੀਤਾ। ਆ ਵੀ ਪਾ ਦੇ। ਹੁਣ ਆਪਾਂ ਪਾ ਦੇਣੇ ਸਾਰਾ ਸਮਾਨ ਜਿਹੜਾ ਆਪਾਂ ਪੀਸਿਆ ਸੀਗਾ। ਮਿਸ਼ਰੀ, ਕਾਜੂ, ਸੌਰੀ, <laughs> ਕਾਜੂ ਤਾਂ ਹੈ ਨਹੀਂ ਸੀ, ਸੌਰੀ, ਬਦਾਮ, ਸੌਂਫ ਤੇ ਕਾਲੀ ਮਿਰਚ ਤੇ ਹਰੇ ਮਗਜ ਤੇ ਪੇਠੇ ਦੇ ਮਗਜ ਜਿਹੜੇ ਹੁੰਦੇ ਆ ਬੀਜ, ਉਹ ਵਾਲੇ। ਤੇ ਇਹ ਆਪਾਂ ਸੁੱਕ ਭਰੂਰੀ ਕੋਈ ਬਣਾਈ ਆ ਇਹ। ਹੁਣ ਇਹਨੂੰ ਆਪਾਂ ਹੌਲੀ ਹੌਲੀ ਰਲਾ ਲੈਨੇ, ਗੈਸ ਬਿਲਕੁਲ ਹੀ ਘੱਟ ਕਰ ਦੇਣਾ ਵੀ ਜਿਹੜਾ ਥੱਲੇ ਆਪਣਾ ਆਟਾ ਲੱਗ ਨਾ ਜਾਵੇ। ਲੈ, ਆਪਦੇ ਚਾਚੇ ਨਾਲ ਘੁੰਮੀਆਂ ਕਰਕੇ ਆਇਆ, ਹੁਣ ਆਪਦੀ ਮੰਮਾ ਕੋਲੇ ਨਹੀਂ ਜਾਂਦਾ। ਲੈ ਲੈ, ਇਹ ਕੀ ਹੋ ਰਿਹਾ?
ਚਲ ਆਓ।
ਆ ਇਹ ਕੀ ਹੋ ਰਿਹਾ?
ਚੱਲ ਜਾ।
ਇਹ ਕੀ ਹੋ ਰਿਹਾ? ਲੈ ਵੀ ਹੁਣ ਮੈਂ ਆਪਦੀ ਮੰਮਾ ਕੋਲੇ ਨਹੀਂ ਜਾਣਾ,
ਹੂੰ ਮੈਂ ਚੱਕਣਾ।
ਆ ਜਾਓ।
ਚਾਚੇ ਕੋਲੇ ਹੀ ਰਹਿਣਾ।
ਲੈ ਲੈ।
ਕਿੱਡਾ ਖਰਾਬ ਆ। ਚਾਚੂ ਕੋਲੇ, ਮੰਮਾ ਕੋਲੇ ਜਾਓ ਹੁਣ। ਚਾਚੂ ਨੇ ਸਾਹ ਨਹੀਂ ਲੈਣਾ ਹੈ? ਚਾਚੂ ਨੇ ਸਾਹ ਵੀ ਲੈਣਾ।
ਆਪ ਵੀ ਗਿੱਲਾ, ਆਪ ਵੀ ਪਸੀਨਾ ਆਇਆ ਮੈਨੂੰ ਵੀ।
ਲੈ, ਗਰਮੀ ਹੋ ਗਈ।
ਬਹੁਤ ਤਿੱਖੀ ਆ ਨਾ ਧੁੱਪ, ਮੈਂ ਵੀ ਤਾਂ ਹੀ ਕਹਿੰਦੀ ਸੀਗੀ।
ਹਾਂ, ਲੈ ਲਓ ਪਤਾ।
ਚਲ ਇੱਧਰ ਆਓ।
ਚੱਲ ਜਾ।
ਲੈ, ਜਾਂਦਾ ਨਹੀਂ ਦੇਖ, ਉਹਨੂੰ ਆ ਵੀ ਮੈਨੂੰ ਫੇਰ ਲੈ ਕੇ ਜਾਊਗਾ ਬਾਹਰ। ਓਏ, ਰਲ ਗਈ ਸਾਰੀ, ਬਹੁਤ ਸੋਹਣੀ। ਬਸ ਇੰਨੀ ਕੁ ਸੁੱਕ ਭਰੂਰੀ ਜੀ ਵਧੀਆ, ਜ਼ਿਆਦਾ ਘਿਓ ਨਹੀਂਗਾ।
ਕਿਉਂਕਿ ਜ਼ਿਆਦਾ ਘਿਓ ਤਾਂ ਕੋਲੇਸਟ੍ਰੋਲ ਵਾਸਤੇ ਵੀ ਸਹੀ ਨਹੀਂ ਨਾ।
ਕਸਟਰੋਲ ਬਣਾਉਂਦਾ ਭਾਈ ਘਿਓ, ਪਰ ਕਈ ਹੁਣ ਖਾਂਦੇ ਹੀ ਘਿਓ ਆ ਦੇਸੀ, ਹਨਾ।
ਹੋਰ
ਇਹ ਖਾਣੇ ਪੀਣੇ ਤੇ ਵੀ ਥੋੜਾ ਜਿਹਾ ਚਲੋ ਡਿਪੈਂਡ ਹੁੰਦਾ ਆਪਦੇ। ਚਲੋ।
ਕਿਉਂਕਿ ਪਹਿਲਾਂ ਤੋਂ ਕੰਟਰੋਲ ਰੱਖਣਾ ਚਾਹੀਦਾ ਆਪਦਾ।
ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ। ਤੁਸੀਂ ਵੀ ਹੋਰ ਵੀਡੀਓ ਦੇ ਨਾਲ।
ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ।
Thank you.